ਇਹ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਮੈਡਮ ਸਾਡੇ ਅਵਨੀਤ ਕੌਂਡਲ ਐਸਐਸਪੀ ਬਠਿੰਡਾ ਜੀ ਰਹਿਨੁਮਾਈ ਦੇ ਵਿੱਚ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਸਾਡੀ ਸੀਆਈਏ ਟੂ ਦੀ ਟੀਮ ਨੂੰ ਵੀ ਇੱਕ ਵਿਅਕਤੀ ਸਤੀਸ਼ ਕੁਮਾਰ ਪੁੱਤਰ ਰੁਲਦੂ ਰਾਮ ਹੈ, ਵਾਸੀ ਗਲੀ ਨੰਬਰ ਪੰਜ, ਅਮਰਪੁਰਾ ਬਸਤੀ, ਬਠਿੰਡਾ। ਇਹ ਨਸ਼ੇ ਦਾ ਕਾਰੋਬਾਰ ਕਰਦਾ, ਨਸ਼ਾ ਵੇਚਦਾ ਹੈਗਾ, ਲਿਆ ਕੇ ਵੇਚਦਾ ਹੈਗਾ। ਉਹਦੀ ਇਤਲਾਹ ਮਿਲਣ ਤੇ ਸੀਆਈਏ ਟੂ ਦੀ ਟੀਮ ਨੇ ਸਾਡੇ ਉੱਥੇ ਜਾ ਕੇ ਰੇਡ ਕੀਤਾ ਸੀਗਾ। ਉੱਥੇ ਰੇਡ ਕਰਨ ਤੇ ਉੱਥੋਂ ਸੌ ਗ੍ਰਾਮ ਚਿੱਟਾ, ਤਿੰਨ ਲੱਖ ਰੁਪਏ ਡਰੱਗ ਮਨੀ ਰਿਕਵਰ ਹੋਈ ਹੈ। ਉਹ ਰਿਕਵਰ ਹੋਣ ਤੇ ਉਹਦੇ ਖਿਲਾਫ ਥਾਣਾ ਕਲਾਨੌਰ ਵਿੱਚ ਵਿਖੇ ਮੁਕੱਦਮਾ ਦਰਜ ਕੀਤਾ ਹੈ। ਮੁਕੱਦਮਾ ਦਰਜ ਕਰਕੇ ਉਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ। ਰਿਮਾਂਡ ਹਾਸਲ ਕਰਾਂਗੇ ਉਹਦਾ, ਅਗਲੀ ਬਣਦੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਕਿੱਥੋਂ ਲੈ ਕੇ ਆਉਂਦਾ, ਕਿਹਨੂੰ ਅੱਗੇ ਵੇਚਦਾ ਹੈਗਾ, ਸਾਰੀ ਇਹ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ ਸਾਰਾ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦਾ ਇਹ ਨਸ਼ਾ ਵੇਚਣ ਦਾ ਕੰਮ ਕਰ ਰਿਹਾ ਸੀ?
ਇਹ ਤਕਰੀਬਨ ਪਿਛਲੇ ਇੱਕ ਸਾਲ ਤੋਂ ਸੀਗਾ ਜੀ। ਦੋ ਪਰਚੇ ਤੇ ਪਹਿਲਾਂ ਵੀ ਦਰਜ ਹੋਏ ਹੋਏ ਆ। ਇੱਕ ਸਾਲ ਦੇ ਵਿੱਚੋਂ ਇਨਵੋਲਵਮੈਂਟ ਸੀਗੀ ਇਹਦੀ। ਚੱਲਦੀ
ਤੇ ਬੇਸਿਕ ਇਹ ਕੰਮ ਕੀ ਕਰਦਾ ਹੈ?
ਵੀ ਆਹੀ ਹੈ ਜੀ, ਇਹੀ ਕੰਮ ਕਰਦਾ ਇਹ। ਹਾਂਜੀ, ਨਸ਼ੇ ਦਾ ਹੀ ਕੰਮ ਕਰਦਾ ਜੀ।
ਸਰ, ਇਸ ਤਰ੍ਹਾਂ ਦੇ ਜਿਹੜਾ ਨਸ਼ਾ ਵੇਚਣ ਦਾ ਕੰਮ ਕਰ ਰਹੇ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਜਾਂ ਤਾਂ ਸੁਧਰ ਜਾਣ, ਇਲਾਕਾ ਛੱਡ ਜਾਣ, ਨਹੀਂ ਤਾਂ ਫਿਰ ਕਾਰਵਾਈ ਕੀਤੀ ਜਾਊਗੀ। ਪਰਚਾ ਦਰਜ ਕਰਾਂਗੇ, ਪਰਚਾ ਜਾ ਕੇ ਜੇਲ੍ਹ 'ਚ ਭੇਜਾਂਗੇ, ਬਾਹਰ ਤਾਂ ਨਹੀਂ ਰਹਿਣ ਦੇਵਾਂਗੇ ਕਦੇ ਵੀ।
ਠੀਕ ਹੈ।